ਆਈ ਤਿਨ ਸਗਲੀ ਚਿੰਤ ਮਿਟਾਈ, ਰੱਬੀ ਬਾਣੀ ਧੁਰ ਦਰਗਾਹੋ ਭੇਜੀ ਹੋਈ ਬਾਣੀ ਜੀ ਦੇ ਸ੍ਰੀ ਅਖੰਡ ਪਾਠ ਸਾਹਿਬ ਜੀਆਂ ਦੇ ਪ੍ਰਵਾਹ ਜਾ ਰਹੇ ਨੇ ਭਾਈ। ਇਸ ਵਕਤ ਸੰਧਿਆ ਦੀਆਂ ਮਨਸਾਂ ਬੇਨਤੀਆਂ ਹੋ ਰਹੀਆਂ ਨੇ। ਸਾਰੇ ਮਾਈ ਭਾਈ ਆਓ, ਆ ਕੇ ਸੈਨ ਸਾਹਿਬ ਦੇ ਪਵਿੱਤਰ ਚਰਨ ਕਮਲਾਂ ਵਿੱਚ ਹਾਜ਼ਰੀਆਂ ਲਗਵਾਓ ਅਤੇ ਆਪਣੇ ਜੀਵਨ ਨੂੰ ਸੁਫਲਾ ਬਣਾਓ ਭਾਈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਧਰ ਲੈ ਮਨਾ ਜੇ ਮਿਲ ਜੇ ਭਗਵਾਨ ਗਰੀਬੀ ਧਾਰ ਮਨਾ, ਧਰ ਲੈ ਮਨਾ ਜੇ ਮਿਲ ਜੇ ਮਹਾਰਾਜ ਗਰੀਬੀ ਧਾਰ ਮਨਾ।
ਗਰੀਬੀ ਧਾਰ ਮਨਾ, ਧਰ ਲੈ ਮਨਾ ਜੇ ਮਿਲ ਜੇ ਮਹਾਰਾਜ ਗਰੀਬੀ ਧਾਰ ਮਨਾ।
ਧਰ ਲੈ ਮਨਾ ਜੇ ਮਿਲ ਜੇ ਭਗਵਾਨ ਗਰੀਬੀ ਧਾਰ ਮਨਾ, ਧਰ ਲੈ ਮਨਾ ਜੇ ਮਿਲ ਜੇ ਮਹਾਰਾਜ ਗਰੀਬੀ ਧਾਰ ਮਨਾ।
ਧਰ ਲੈ ਮਨਾ ਜੇ ਮਿਲ ਜੇ ਭਗਵਾਨ ਗਰੀਬੀ ਧਾਰ ਮਨਾ, ਧਰ ਲੈ ਮਨਾ ਜੇ ਮਿਲ ਜੇ ਮਹਾਰਾਜ ਗਰੀਬੀ ਧਾਰ ਮਨਾ।
ਰੋੜਾ ਹੋਏ ਰਹੋ ਬਾਟਕਾ, ਰੋੜਾ ਹੋਏ ਰਹੋ ਬਾਟਕਾ,
ਰੋੜਾ ਹੋਏ ਰਹੋ ਬਾਟਕਾ, ਰੋੜਾ ਹੋਏ ਰਹੋ ਬਾਟਕਾ।
ਤਜ ਮਨ ਕਾ ਅਬਵਾਰ ਗਰੀਬੀ ਧਾਰ ਮਨਾ, ਧਰ ਲੈ ਮਨਾ ਜੇ ਮਿਲ ਜੇ ਭਗਵਾਨ ਗਰੀਬੀ ਧਾਰ ਮਨਾ।
ਧਰ ਲੈ ਮਨਾ ਜੇ ਮਿਲ ਜੇ ਮਹਾਰਾਜ ਗਰੀਬੀ ਧਾਰ ਮਨਾ, ਧਰ ਲੈ ਮਨਾ ਜੇ ਮਿਲ ਜੇ ਮਹਾਰਾਜ ਗਰੀਬੀ ਧਾਰ ਮਨਾ।
ਐਸਾ ਕੋਈ ਦਾਸ ਹੋਏ, ਐਸਾ ਕੋਈ ਦਾਸ ਹੋਏ।
ਐਸਾ ਕੋਈ ਦਾਸ ਹੋਏ, ਐਸਾ ਕੋਈ ਦਾਸ ਹੋਏ।
ਤਾਹੀ ਮਿਲੇ ਭਗਵਾਨ ਗਰੀਬੀ ਧਾਰ ਮਨਾ, ਧਰ ਲੈ ਮਨਾ ਜੇ ਮਿਲ ਜੇ ਮਹਾਰਾਜ ਗਰੀਬੀ ਧਾਰ ਮਨਾ।
ਧਾਰ ਮਨਾ ਜੇ ਮਿਲ ਜੇ ਭਗਵਾਨ ਗਰੀਬੀ ਧਾਰ ਮਨਾ। ਧਾਰ ਲੈ ਮਨਾ ਜੇ ਮਿਲ ਜੇ ਮਹਾਰਾਜ ਗਰੀਬੀ ਧਾਰ ਮਨਾ।
ਰੁੜਾ ਹੁਆ ਤੋ ਕਿਆ ਪਿਆ, ਰੁੜਾ ਹੁਆ ਤੋ ਕਿਆ ਪਿਆ।
ਰੁੜਾ ਹੁਆ ਤੋ ਕਿਆ ਪਿਆ, ਰੁੜਾ ਹੁਆ ਤੋ ਕਿਆ ਪਿਆ।
ਪੰਥੀ ਕੋ ਦੁਖ ਦੇ ਗਰੀਬੀ ਧਾਰ ਮਨਾ, ਧਰ ਲੈ ਮਨਾ ਜੇ ਮਿਲ ਜੇ ਭਗਵਾਨ ਗਰੀਬੀ ਧਾਰ ਮਨਾ।
ਧਾਰ ਲੈ ਮਨਾ ਜੇ ਮਿਲ ਜੇ ਭਗਵਾਨ ਗਰੀਬੀ ਧਾਰ ਮਨਾ। ਧਾਰ ਲੈ ਮਨਾ ਜੇ ਮਿਲ ਜੇ ਮਹਾਰਾਜ ਗਰੀਬੀ ਧਾਰ ਮਨਾ।
ਐਸਾ ਤੇਰਾ ਦਾਸ ਹੈ, ਐਸਾ ਤੇਰਾ ਦਾਸ ਹੈ।
ਐਸਾ ਤੇਰਾ ਦਾਸ ਹੈ, ਐਸਾ ਤੇਰਾ ਦਾਸ ਹੈ।
ਜੋ ਕਰਨੀ ਮੈਂ ਕੇ ਗਰੀਬੀ ਧਾਰ ਮਨਾ, ਧਰ ਲੈ ਮਨਾ ਜੇ ਮਿਲ ਜੇ ਮਹਾਰਾਜ ਗਰੀਬੀ ਧਾਰ ਮਨਾ।
ਧਾਰ ਲੈ ਮਨਾ ਜੇ ਮਿਲ ਜੇ ਭਗਵਾਨ ਗਰੀਬੀ ਧਾਰ ਮਨਾ। ਧਾਰ ਲੈ ਮਨਾ ਜੇ ਮਿਲ ਜੇ ਮਹਾਰਾਜ ਗਰੀਬੀ ਧਾਰ ਮਨਾ।
ਖੇ ਹੋਈ ਤੋ ਕਿਆ ਪਿਆ, ਖੇ ਹੋਈ ਤੋ ਕਿਆ ਪਿਆ।
ਇਹ ਹੋਈ ਤੋ ਕਿਆ ਪਿਆ, ਇਹ ਹੋਈ ਤੋ ਕਿਆ ਪਿਆ।
ਜੋ ਉੱਡ ਲਾਗੇ ਅੰਗ ਗਰੀਬੀ ਧਾਰ ਮਨਾ, ਧਰ ਲੈ ਮਨਾ ਜੇ ਮਿਲ ਜੇ ਮਹਾਰਾਜ ਗਰੀਬੀ ਧਾਰ ਮਨਾ।
ਧਾਰ ਲੈ ਮਨਾ ਜੇ ਮਿਲ ਜੇ ਭਗਵਾਨ ਗਰੀਬੀ ਧਾਰ ਮਨਾ। ਧਾਰ ਲੈ ਮਨਾ ਜੇ ਮਿਲ ਜੇ ਮਹਾਰਾਜ ਗਰੀਬੀ ਧਾਰ ਮਨਾ।
ਹਰ ਜਨ ਐਸਾ ਚਾਹੀਐ, ਹਰ ਜਨ ਐਸਾ ਚਾਹੀਐ।
ਹਰ ਜਨ ਐਸਾ ਚਾਹੀਐ, ਹਰ ਜਨ ਐਸਾ ਚਾਹੀਐ।
ਜਾਂ ਪਾਣੀ ਸਰਵੰਗ ਗਰੀਬੀ ਧਾਰ ਮਨਾ, ਧਾਰ ਮਨਾ, ਜੇ ਮਿਲ ਜੇ ਭਗਵਾਨ ਗਰੀਬੀ ਧਾਰ ਮਨਾ।
ਧਾਰ ਲੈ ਮਨਾ, ਜੇ ਮਿਲ ਜੇ ਭਗਵਾਨ ਗਰੀਬੀ ਧਾਰ ਮਨਾ। ਧਾਰ ਲੈ ਮਨਾ, ਜੇ ਮਿਲ ਜੇ ਮਹਾਰਾਜ ਗਰੀਬੀ ਧਾਰ ਮਨਾ।
ਪਾਣੀ ਹੁਆ ਤੋ ਕਿਆ ਪਿਆ, ਪਾਣੀ ਹੁਆ ਤੋ ਕਿਆ ਪਿਆ।
ਪਾਣੀ ਹੁਆ ਤੋ ਕਿਆ ਪਿਆ, ਪਾਣੀ ਹੁਆ ਤੋ ਕਿਆ ਪਿਆ।
ਸੀਰਾ ਦਾਤਾ ਹੋਏ ਗਰੀਬੀ ਧਾਰ ਮਨਾ, ਧਾਰ ਮਨਾ, ਜੇ ਮਿਲ ਜੇ ਭਗਵਾਨ ਗਰੀਬੀ ਧਾਰ ਮਨਾ।
ਧਾਰ ਲੈ ਮਨਾ, ਜੇ ਮਿਲ ਜੇ ਮਹਾਰਾਜ ਗਰੀਬੀ ਧਾਰ ਮਨਾ। ਧਾਰ ਲੈ ਮਨਾ, ਜੇ ਮਿਲ ਜੇ ਮਹਾਰਾਜ ਗਰੀਬੀ ਧਾਰ ਮਨਾ।
ਹਰ ਜਨ ਐਸਾ ਚਾਹੀਐ, ਹਰ ਜਨ ਐਸਾ ਚਾਹੀਐ।
ਹਰ ਜਨ ਐਸਾ ਚਾਹੀਐ, ਹਰ ਜਨ ਐਸਾ ਚਾਹੀਐ।
ਜੈਸਾ ਹਰਿ ਹੋਏ ਗਰੀਬੀ ਧਾਰ ਮਨਾ, ਧਾਰ ਮਨਾ, ਜੇ ਮਿਲ ਜੇ ਭਗਵਾਨ ਗਰੀਬੀ ਧਾਰ ਮਨਾ।
ਧਾਰ ਲੈ ਮਨਾ, ਜੇ ਮਿਲ ਜੇ ਭਗਵਾਨ ਗਰੀਬੀ ਧਾਰ ਮਨਾ। ਧਾਰ ਲੈ ਮਨਾ, ਜੇ ਮਿਲ ਜੇ ਮਹਾਰਾਜ ਗਰੀਬੀ ਧਾਰ ਮਨਾ।
ਧਾਰ ਮਨਾ, ਜੇ ਮਿਲ ਜੇ ਭਗਵਾਨ ਗਰੀਬੀ ਧਾਰ ਮਨਾ, ਧਾਰ ਮਨਾ, ਜੇ ਮਿਲ ਜੇ ਮਹਾਰਾਜ ਗਰੀਬੀ ਧਾਰ ਮਨਾ।
ਧਾਰ ਲੈ ਮਨਾ, ਜੇ ਮਿਲ ਜੇ ਭਗਵਾਨ ਗਰੀਬੀ ਧਾਰ ਮਨਾ। ਧਾਰ ਲੈ ਮਨਾ, ਜੇ ਮਿਲ ਜੇ ਮਹਾਰਾਜ ਗਰੀਬੀ ਧਾਰ ਮਨਾ।
ਤੁਮ ਕਰ ਤੁਮੈ ਭਈ ਅਰਦਾਸ, ਜੀਉ ਪਿੰਡ ਸਭ ਤੇਰੀ ਰਾਸ।
ਤੁਮ ਮਾਤ ਪਿਤਾ ਹਮ ਬਾਰਕ ਤੇਰੇ, ਤੁਮਰੀ ਕਿਰਪਾ ਮੈਂ ਸੁਖ ਘਨੇਰੇ।
ਕੋਈ ਨ ਜਾਣੇ ਤੁਮਰਾ ਅੰਤ, ਉੱਚੇ ਤੇ ਚੈ ਭਗਵੰਤ।
ਸਗਲ ਸਮਗਰੀ ਤੁਮਰੇ ਸੂਤਰ ਧਾਰੀ, ਤੁਮ ਤੇ ਹੋਏ ਸੋ ਆਗਿਆਕਾਰੀ।
ਤੁਮਰੀ ਗਤ ਮਿਤ ਤੁਮ ਹੀ ਜਾਣੀ ਜੀ, ਤੁਮਰੀ ਗਤ ਮਿਤ ਤੁਮ ਹੀ ਜਾਣੀ।
ਨਾਨਕ ਦਾਸ ਸਦਾ ਕੁਰਬਾਨੀ, ਨਾਨਕ ਦਾਸ ਸਦਾ ਕੁਰਬਾਨੀ।
ਤੁਧ ਆਗੇ ਅਰਦਾਸ ਹਮਾਰੀ ਜੀ, ਤੁਧ ਆਗੇ ਅਰਦਾਸ ਹਮਾਰੀ।
ਜੀਉ ਪਿੰਡ ਸਭ ਤੇਰਾ ਪਿਆਰਿਆ, ਜੀਉ ਪਿੰਡ ਸਭ ਤੇਰਾ ਵਾਹਿਗੁਰੂ।
ਕਹੋ ਨਾਨਕ ਸਭ ਤੇਰੀ ਵਡਿਆਈ, ਕਹੋ ਨਾਨਕ ਸਭ ਤੇਰੀ ਵਡਿਆਈ।
ਕੋਈ ਨਾਉ ਨ ਜਾਣੈ ਮੇਰਾ ਪਿਆਰਿਆ, ਕੋਈ ਨਾਉ ਨ ਜਾਣੈ ਮੇਰਾ ਵਾਹਿਗੁਰੂ।
ਬੋਲਣਾ ਜੀ ਸਤਨਾਮ ਸ੍ਰੀ ਵਾਹਿਗੁਰੂ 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 ਵਾਹਿ ਜੀਓ। ਤਿੰਨੇ ਤਾਪ ਨਿਵਾਰਣ ਹਾਰਾ, ਦੁੱਖ ਹੰਤਾ ਸੁਖ ਰਾਸ, ਤਾ ਕੋ ਬਿਗਰਨ ਕੋ ਲਾਗੈ, ਜਾ ਕੀ ਪ੍ਰਭ ਆਗੇ ਅਰਦਾਸ। ਸੁਖ ਦਾਤਾ ਪੈ ਭੰਜਨੋ, ਤਿਸ ਆਗੇ ਕਰੇ ਅਰਦਾਸ। ਮਿਹਰ ਕਰੇ ਇਸ ਮਿਹਰਬਾਨ, ਤਾ ਕਾਰਜ ਆਵੇ ਰਾਸ। ਅਰਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪ੍ਰਥਮ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ ਪੌੜੀ। ਪ੍ਰਥਮ ਭਗਉਤੀ ਸਿਮਰ ਕੈ ਸ੍ਰੀ ਗੁਰੂ ਨਾਨਕ ਦੇਵ ਜੀ ਲੈ ਧਿਆਏ, ਫਿਰ ਅੰਗਦ ਤੇ ਗੁਰੂ ਅਮਰਦਾਸ। ਰਾਮਦਾਸ ਸਾਹਿਬ ਹੋਣਾ ਜੀ ਸਹਾਈ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਜੀ ਧਿਆਈ ਅਜੈ ਡਿਠਾ ਸਭ ਦੁਖ ਜਾਈ। ਤੇਗ ਬਹਾਦਰ ਸਾਹਿਬ ਸਿਮਰਿਏ ਕਰ ਅੰਗਦ ਆਪੇ ਧਾਈ। ਸਭ ਥਈ ਹੋਇਓ ਜੀ ਸਹਾਈ, ਸਭ ਥਈ ਹੋਣਾ ਜੀ ਸਹਾਇ। ਦਸਮੇਸ਼ ਪਿਤਾ ਹੋ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਚਿੱਟੀਆਂ ਬਾਜਾਂ ਵਾਲੇ, ਅੰਮ੍ਰਿਤ ਕੇ ਦਾਤੇ, ਕਲ ਜੋਗ ਕੇ ਜਹਾਜ, ਨਾਮ ਕੇ ਬੋਹਿਥ, ਗਰੀਬਾਂ ਕੋ ਨਿਵਾਜਣ ਹਾਰੇ, ਸਭ ਥਈ ਹੋਣਾ ਜੀ ਸਹਾਇ। ਦਸਾਂ ਪਾਤਸ਼ਾਹੀਆਂ ਕਾ ਆਤਮ ਸਰੂਪ, ਹਾਜ਼ਰਾ ਹਜੂਰ ਜਾਰਾ ਹਜੂਰ, ਸਰਬ ਕਲਾ ਭਰਪੂਰ, ਚਾਵਰੋ ਤਾਕੋ ਦੇ ਮਾਲਕ। ਗਿਆਰਵੀਂ ਗੱਦੀ ਤੇ ਬਿਰਾਜਮਾਨ, ਸਭ ਅਵਤਾਰ। ਪਾਰ ਦਰਸ਼ਨ ਦੇ ਧਾਰ ਕਾ ਧਿਆਨ ਧਰ ਸਰਬੱਤਰ ਸਾਧ ਸੰਗਤ ਸਮਾਈ ਭਾਈ ਗੁਰਸਿੱਖ ਸੰਗਤਾਂ ਬੋਲਣਾ ਜੀ। ਸ੍ਰੀ
ਸ੍ਰੀ ਵਾਹਿਗੁਰੂ ਸ੍ਰੀ ਵਾਹਿਗੁਰੂ।
ਗੁਰੂ ਸਾਹਿਬਾਨ ਜੀ ਕੇ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, ਚਾਲੀ ਮੁਕਤੇ, ਹਠੀਆਂ ਤਪੀਆਂ, ਨਾਮ ਜਪਿਆ, ਵੰਡ ਕੇ ਛਕਿਆ, ਦੇ ਚਲਾਈ ਤੇ ਗਵਾਈ ਦੇ ਕੇ ਅੰਡੜ ਕੀਤਾ। ਤਿੰਨਾਂ ਸੰਤਾਂ ਭਗਤਾਂ ਮਹਾਪੁਰਸ਼ਾਂ ਜੀ ਦੀ ਪਵਿੱਤਰ ਕਮਾਈ ਕਾ ਧਿਆਨ ਧਾਰ ਸਰਬੱਤਰ ਸਾਧ ਸੰਗਤ ਸਮਾਈ ਭਾਈ ਗੁਰਮੁਖ ਪ੍ਰੇਮੀ ਬੋਲਣਾ ਜੀ। ਸ੍ਰੀ
ਵਾਹਿਗੁਰੂ ਸ੍ਰੀ ਵਾਹਿਗੁਰੂ।
ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮੇ ਸੀ ਦਿੱਤੇ ਬੰਦ ਬੰਦ ਕਟਵਾਏ, ਖੋਪਰੀਆਂ ਲਾਹੀਆਂ, ਆਰਿਆਂ ਨਾਲ ਚਰਾਏ ਗਏ, ਸਿੱਖੀ ਸਦਕਾਈ ਕੇਸਾਂ ਸਵਾਸਾਂ ਸੰਗ ਨਿਭਾਇਆ, ਤੇਰੇ ਭਾਣੇ ਨੂੰ ਮਿੱਠਾ ਕਰਕੇ ਮੰਨਿਆ। ਤਿੰਨਾਂ ਪਿਆਰਿਆਂ ਸਚਿਆਰਿਆਂ ਦਲਵਾਰਿਆਂ ਜੀ ਦੀ ਘਾਲਣਾ ਕਮਾਈ ਕਾ ਧਿਆਨ ਧਰ ਸਰਬੱਤਰ ਸਾਧ ਸੰਗਤ ਸਮਾਈ ਭਾਈ ਬੋਲਣਾ ਜੀ।
ਸ੍ਰੀ ਵਾਹਿਗੁਰੂ ਸ੍ਰੀ ਵਾਹਿਗੁਰੂ।
ਨੌ ਨਾਥ ਚੁਰਾਸੀ ਸਿੱਧਈ ਬਾਬਾ ਸ੍ਰੀ ਚੰਦ, ਬਾਬਾ ਲਖਮੀ ਚੰਦ, ਬਾਬਾ ਗੁਰਦਿੱਤਾ, ਤੀਨ ਦੁਨੀ ਦਾ ਟਿਕਾਈ, ਜੋ ਵਰ ਮੰਗਾ ਸੋਈ ਵਰ ਦਿੱਤਾ ਏ ਭੇਖ ਭਗਵਾਨ। ਸ੍ਰੀ ਗੁਰੂ ਨਾਨਕ ਨਿਰਵਾਣ ਜੀ ਕੇ ਪਵਿੱਤਰ ਚਰਨ ਕਮਲੋਂ ਜੀ ਕਾ ਧਿਆਨ ਧਾਰ ਸਰਬੱਤਰ ਸਾਧ ਸੰਗਤ ਸਮਾਈ ਭਾਈ ਬੋਲਣਾ ਜੀ।
ਸ੍ਰੀ ਵਾਹਿਗੁਰੂ ਸ੍ਰੀ ਵਾਹਿਗੁਰੂ।
ਆਪ ਜੀ ਦੇ ਗੁਰਸਿੱਖ ਪ੍ਰੇਮੀਆਂ ਨੂੰ ਸਿੱਖੀ ਦਾਨ, ਰਹਿਤ ਦਾਨ, ਕੇਸ ਦਾਨ, ਵਿਵੇਕ ਦਾਨ, ਭਰੋਸਾ ਦਾਨ, ਦਾਨ ਸਰਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਇਸ਼ਨਾਨ ਚੌਂਕੀਆਂ ਝੰਡੇ ਯੁਗੋ ਯੁਗ ਅਟਲ ਧਰਮ ਕਾ ਜੈ ਜੈਕਾਰ ਹੋਵੇ, ਤਿਨ ਕਾ ਧਿਆਨ ਧਾਰ ਸਰਬੱਤਰ ਸਾਧ ਸੰਗਤ ਸਮਾਈ ਭਾਈ ਬੋਲਣਾ
ਜੀ। ਸ੍ਰੀ ਵਾਹਿਗੁਰੂ ਸ੍ਰੀ ਵਾਹਿਗੁਰੂ।
ਤਾਪ ਨਿਵਾਰਣ ਹਾਰਾ
ਗੁਰ ਦਸ ਗੁਰਾਸ ਤਾਕੋ ਬਿਘਨ ਕੋ ਲਾਗੈ, ਜਾ ਕੇ ਪ੍ਰਭ ਆਗੇ ਅਰਦਾਸ।
ਬੋਲਣਾ ਜੀ ਸਤਨਾਮ ਸ੍ਰੀ ਵਾਹਿਗੁਰੂ। ਬਿਰਥੀ ਕਦ ਨਾ ਹੋਵੀ ਜਨ ਕੀ ਅਰਦਾਸ, ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ, ਲੇਖਾ ਕਦੇ ਨਾ ਛੋਟੀਐ। ਖਿਨ ਖਿਨ ਭੂਲਣ ਹਾਰ ਬਖਸ਼ਣ ਹਾਰੇ ਬਖਸ਼ ਲੈ ਨਾਨਕ ਪਾਰ ਉਤਾਰ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਹਰ ਜੀਵ ਨਿਮਾਣਿਆਂ ਦੇ ਮਾਣ ਸਤਿਗੁਰੂ, ਨਿਤਾਣਿਆਂ ਦੇ ਤਾਣ ਸਤਿਗੁਰੂ, ਨਿਓਟਿਆਂ ਦੀ ਓਟ ਸਤਿਗੁਰੂ ਮਿਹਰਬਾਨ ਤਾਨ ਪਾਤਸ਼ਾਹ ਜੀ।
ਆਪ ਜੀ ਦੇ ਪਵਿੱਤਰ ਚਰਨ ਕਮਲਾਂ ਵਿਖੇ ਅਰਦਾਸਾਂ ਬੇਨਤੀਆਂ ਜੋਦੜੀਆਂ ਆਪ ਸਵੀਕਾਰ ਕਰਨੀਆਂ। ਆਪ ਜੀ ਦੇ ਦਰ ਘਰ ਦੇ ਪ੍ਰੇਮੀ ਚਰਨੋਂ ਕਮਲਾਂ ਦੇ ਪ੍ਰੀਤਵਾਨ ਚਰਨ ਕਮਲਾਂ ਦੇ ਸਰਧਾਲੂ ਸੇਵਕ ਆਪ ਜੀਆਂ ਦੀ ਸ਼ਰਨ ਵਿੱਚ ਆ ਕੇ ਕੱਲ ਰੋਜ਼ ਤੋਂ ਲੈ ਕੇ ਸ੍ਰੀਮਾਨ ਉੱਚ ਵਿਅਕਤੀ ਪਵਿੱਤਰ ਆਤਮਾ ਰਾਜੇ ਜੋਗੀ ਬ੍ਰਹਮ ਗਿਆਨੀ ਸਰਵ ਵਿਆਪਕ ਧੰਨ ਧੰਨ ਸੰਤ ਬਾਬਾ ਉੱਤਰ ਦੇਵ ਮਹਾਰਾਜ ਜੀਆਂ ਦੀ ਸੰਤਾਲੀਵੀਂ ਵਰਸ਼ੀ ਨੂੰ ਮੁੱਖ ਰੱਖਦਿਆਂ ਹੋਇਆਂ ਸ੍ਰੀਮਾਨ ਉੱਚ ਵਿਅਕਤੀ ਪਵਿੱਤਰ ਆਤਮਾ ਰਾਜੇ ਜੋਗੀ ਗਊ ਸੇਵਕ ਧੰਨ ਧੰਨ ਸੰਤ ਬਾਬਾ ਕਰਮ ਸਿੰਘ ਮਹਾਰਾਜ ਜੀਆਂ ਦੀ ਛੇਵੀਂ ਵਰਸ਼ੀ ਦੇ ਸੰਬੰਧ ਦੇ ਵਿੱਚ ਕੱਲ ਰੋਜ਼ ਤੋਂ ਲੈ ਕੇ ਦੋ ਸ੍ਰੀ ਅਖੰਡ ਪਾਠ ਸਾਹਿਬ ਜਪਜੀ ਸਾਹਿਬ ਸਮੇਤ ਪ੍ਰਾਰੰਭ ਕਰਵਾਏ ਗਏ ਹਨ। ਪਿੱਛੇ ਪ੍ਰੇਮੀਆਂ ਪਾਠੀਆਂ ਤੋਂ ਪਾਠ ਕਰਦਿਆਂ ਕੋਲੋਂ ਸੇਵਾਦਾਰ ਪ੍ਰੇਮੀਆਂ ਤੋਂ ਸੇਵਾ ਕਰਦਿਆਂ ਕੋਲੋਂ ਅਨੇਕਾਂ ਪ੍ਰਕਾਰ ਦੀਆਂ ਗਲਤੀਆਂ ਭੁੱਲਾਂ ਊਣਤਾਈਆਂ ਰਗਣ ਆਪ ਜੀ ਦੇ ਅਣਜਾਣ ਬੱਚੇ ਸਮਝ ਕੇ ਗਲਤੀਆਂ ਭੁੱਲਾਂ ਚੁੱਕਾਂ ਊਣਤਾਈਆਂ ਮਾਫ ਕਰਨੀਆਂ, ਸੇਵਕਾਂ ਦੇ ਕਾਰਜ ਰਾਸ ਕਰਨੇ, ਪਰਦੇ ਕਜਲੇ ਅੰਗ ਸੰਗ ਹੋ ਕੇ ਸਹਾਇਤਾ ਕਰੋ ਮਿਹਰਬਾਨ ਤਾਰ ਪਾਤਸ਼ਾਹ ਜੀ। ਉਹ ਸੇਵਕਾਂ ਦੇ ਘਰਾਂ ਵਿੱਚ ਪਰਿਵਾਰਾਂ ਵਿੱਚ ਨਗਰ ਖੇੜਿਆਂ ਵਿੱਚ ਸੁਖ ਸ਼ਾਂਤੀ ਤੰਦਰੁਸਤੀ ਤਬਾਕ ਏਕਤਾ ਚੜ੍ਹਦੀ ਕਲਾ ਕਰਨਾ ਮਿਹਰਬਾਨ ਤਾਰ ਪਾਤਸ਼ਾਹ ਜੀ। ਉਹ ਲੋਹ ਲੰਗਰ ਤਪਦੇ ਰੱਖਣੇ, ਲੋਹ ਲੰਗਰਾਂ ਵਿੱਚ ਬਰਕਤਾਂ ਪਾਉਣੀਆਂ, ਸਮੇਂ ਅਨੁਸਾਰ ਆਈਆਂ ਸੰਗਤਾਂ ਦੀਆਂ ਹਾਜ਼ਰੀਆਂ ਦਰ ਤੇ ਪ੍ਰਵਾਨ ਕਰਨੀਆਂ, ਗੁਰਸਿੱਖੀ ਜੀਵਨ ਬਖਸ਼ਣਾ ਮਿਹਰਬਾਨ ਤਾਰ ਪਾਤਸ਼ਾਹ ਜੀਓ। ਮਹਾਂਪੁਰਸ਼ਾਂ ਨੂੰ ਫਕੀਰੀ ਦਾਨ, ਤਪੱਸਿਆ ਦਾਨ, ਭਾਜਣ ਦਾਨ ਦੇ ਰੋਗਤਾ ਆਪ ਜੀ ਦੇ ਚਰਨਾਂ ਕਮਲਾਂ ਦੀ ਪ੍ਰੀਤੀ ਬਖਸ਼ਣੀ। ਐਸ ਵੇਲੇ ਜੀ ਕੀ ਅਰਦਾਸ ਆਪ ਜੀ ਕੇ ਚਰਨਾਂ ਕਮਲਾਂ ਪਾਸ ਅੱਖਰ ਵਾਧਾ ਘਾਟਾ ਭੁੱਲ ਚੁੱਕ ਮਾਫ ਕਰਨਾ। ਸ੍ਰੀ ਗੁਰੂ ਨਾਨਕ ਨਾਮ ਦਸਮੇਸ਼ ਪਿਤਾ ਬਾਬਾ ਸ੍ਰੀ ਚੰਦਰ ਭਗਵਾਨ ਤੇਰੇ ਨਾਮ ਦੀ ਚੜ੍ਹਦੀ ਹੋਵੇ ਕਲਾ
ਤੇਰੇ ਭਾਣੇ ਸਰਬੱਤ ਦਾ ਭਲਾ ਹੋਵੇ।
ਜਾਤੇ ਪ੍ਰਸੰਨ ਭਏ ਹੈ
ਮਹਾਮੋਲ ਦੇਵਨ ਕੇ ਤਾਪ ਮੈਂ ਸੁਖ ਪਾਵੈ।
ਜਗ ਕਰ ਇੱਕ ਵੇਦ ਹਰਿ ਭਵ
ਤਾਪ ਹੈ ਮਿਲ ਧਿਆਨ ਲਗਾਵੈ।
ਲਾਲ ਰੇ ਤਾਨ ਮਰਦੰਗੇ ਭੰਗਰ ਬਾਬਰੀਏ ਸੁਰ।
ਸਾਜ ਮਿਲਾਵੈ।
ਚੰਦਰੇ ਕੇ ਧਰਪੇ ਵੇਖੈ ਕਰੇ ਜਾਣ ਦਰਸ਼ਨ।
ਦਰਸ਼ਨ ਪਰਸਨ ਸੁਰਤ ਦਿਖਾਵੈ।
ਸੰਖਣ ਕੀ ਧੋਣ ਕੰਟਣ ਕੀ ਕਰ ਫੁੱਲਨ।
ਕੀ ਬਰਸਾ ਵਰਸ਼ਾਵੈ।
ਆਰਤੀ ਕੋਟਿ ਕਰੀ ਸੋਣ ਸੁੰਦਰ ਭੇ।
ਕਲੰਦਰ ਕੇ ਬਲ ਜਾਵੈ।
ਦਾਨੋ ਕੇ ਦਰਸ਼ਨ ਦੇ ਕੇ ਪ੍ਰਦਰਸ਼ਨ ਬਾਲ।
ਮੈਂ ਕੁੰਕਮ ਹੱਥ ਤਲਾਵੈ।
ਹੋਤੇ ਕੋਲਾਹਲ ਦੇਵਪੁਰੀ ਮਿਲ।
ਦੇਵਨ ਕੇ ਕੁਲ ਮੰਗਲ ਗਾਵੈ।
ਆਦਿ ਕਰੋ ਗੁਰ ਦੇਵਾ ਕੋ ਬੰਦਨ ਵਾਹਿਗੁਰੂ ਮੁਖ।
ਮਾਹੇ ਉਚਾਰੇ।
ਦੁਇ ਕਰ ਜੋੜੇ ਤੇਰੋ ਚਰਨ ਪਰ।
ਜਾਉ ਸਦਾ ਗੁਰ ਕੋ ਬਲਿਹਾਰੀ।
ਕਰ ਸੁਣੀ ਉਪਮਾ ਗੁਰ ਕੀ ਗੁਰ ਮੂਰਤ।
ਧਿਆਨ ਹਿਰਦੇ ਉਰ ਧਾਰੀ।
ਸ੍ਰੀ ਵਾਹਿਗੁਰੂ ਗੁਰੂ ਨਾਨਕ ਸਾਹਿਬ।
ਸੇਵਾ ਕੋ ਸ਼ਰਨ ਗਇਓ ਦਰਬਾਰੇ।
ਜੈ ਗੁਰੂ ਨਾਨਕ ਸੰਤੋਂ ਕੇ ਮਾਲਕ।
ਕੇ ਮਾਲਕ ਹੋਏ ਅਵਤਾਰੀ।
ਹੋਏ ਕੇ ਦਿਆਲ ਕਰੋ ਜੀ ਨਿਹਾਲ।
ਕਟਿਓ ਜਮ ਜਾਲੇ ਹੋ ਅਰਜ ਹਮਾਰੇ।
ਏਹੀ ਆਵਾਜ਼ ਮੰਨੋ ਮਹਾਰਾਜ।
ਮੇਰੀ ਲਾਜ ਸੁਣੋ ਜੀ ਮੁਰਾਰੇ।
ਸੰਸਾਰ ਸਮੁੰਦਰੋਂ ਸੇ ਪਾਰ ਕਰੋ ਜੈਸੇ।
ਮਨਾਰੇ ਹਰਿਆ ਉਤਾਰੇ।
ਸੰਸਾਰ ਸਮੁੰਦਰੋਂ ਸੇ ਪਾਰ ਕਰੋ ਜੈਸੇ।
ਭੂਤ ਮਨਾਰੇ ਹਰਿਆ ਉਤਾਰੇ।
ਅਚਾਰ ਕੇ ਪਾਸ ਕਾ ਸਮਾਜ ਮੇ ਨਿਵਾਸ ਕਰ ਤੋਰੇ।
ਤੁਰਿਆ ਸ਼ਰਨ ਕਾ ਉਧਾਰ ਵੀ ਕਰਾ ਦਿਆ।
ਸਮਾਰ ਤੋਂ ਤੇਰਾ ਰਤਨ ਤੇ ਮੋਲ ਸੇ ਉਕਾਰ।
ਦੇਵ ਹੀ ਉਚਾਰ ਪੂਜਾ ਕਰਨ ਸਿਖਾ ਦਿਆ।
ਸਕਤੀ ਸਮਾਨ ਦੇਵ ਧਰਮ ਧਰਮ
ਧਰਮ ਰਾਣ ਮੇਰਣ ਕੇ ਉਥੇ ਸਾਹਿਬ ਬਣਾ ਦਿਆ।
ਸ੍ਰੀ ਸ੍ਰੀ ਚੰਦਰ ਤੇ ਸੋਹਣਾ ਤੇਰਾ ਮੰਦਰ।
ਰਾਤ ਧਿਆਨ ਅੰਦਰ ਸਦਾ ਹੀ ਮਨ ਲਾ ਦਿਆ।
ਭਵ ਸੁਖ ਕਰ ਕੋ ਤਿਸੇ ਵੀ ਅਵਤਾਰ ਕੋ ਜਗਤ।
ਕੇ ਉਧਾਰ ਕੋ ਸਮਾਨ ਤੁਝ ਚੰਦ ਕੋ।
ਜਾਪੀਐ ਕੇ ਜਾਪੀ ਕੋ ਤਪਸੀਐ ਕੇ ਤਪੀ ਕੋ ਵਰਾ ਸਮਾਇਆ।
ਵਿਲਾਸ ਮਾਇਆ ਖਪੇ ਕੋ ਪ੍ਰਕਾਸ਼ ਆਨੰਦ ਕੋ।
ਆਵੇ ਜੋ ਸਰਨੀ ਉਹਦੀ ਮੁਕਤੀ ਕਰਨ।
ਤਿੰਨ ਤਾਪ ਤੇ ਹਰਨ ਜੇ ਕੱਟਣ ਦੁਖ ਤੰਦ ਕੋ।
ਐਸੇ ਗੁਰੂ ਸ੍ਰੀ ਚੰਦਰ ਕੋ ਕਰਨ
ਕਰਨ ਭੋਲੇ ਬੰਦ ਕੋ ਕਟੋਜ ਸਾਡੇ ਫੰਦ ਕੋ ਨ ਸੋਟੋ ਮਾਇਆ ਤੰਦ ਕੋ।
ਨਿਸ ਦਿਨ ਜਾ ਕੇ ਧਿਆਨ ਮੇ।
ਹਰ ਪ੍ਰਚਾਰ ਆਨੰਦ।
ਸੋ ਹਮਰੀ ਰਖਿਆ ਕਰੇ।
ਜਗਤ ਗੁਰੂ ਸ੍ਰੀ ਚੰਦ।
ਮਾਤ ਲੋਕ ਮੇ ਕਲਪ ਤਰ।
ਮੁਕਤ ਭੁਗਤ ਕੇ ਅੰਤ।
ਉਦਾਸੀਨ ਪ੍ਰਗਟੇ ਪਈ।
ਮਹਾਰਾਜ ਸ੍ਰੀ ਚੰਦ।
ਆਗਿਆ ਪਈ ਅਕਾਲ ਕੀ।
ਤਬੈ ਚਲਾਇਓ ਪੰਥ।
ਸਭ ਸਿੱਖਨ ਕੋ ਹੁਕਮ ਹੈ।
ਗੁਰੂ ਮਾਨਿਓ ਗ੍ਰੰਥ।
ਗੁਰੂ ਗ੍ਰੰਥ ਸਾਹਿਬ ਜੀ ਮਾਨਿਓ।
ਪ੍ਰਗਟ ਗੁਰਾਂ ਕੇ ਦੇਹ।
ਜੋ ਪ੍ਰਭ ਕੋ ਮਿਲ ਬੋਝ ਹੈ।
ਬੋਝ ਸਭ ਤਮੈ ਲੇਹ।
ਰਾਜ ਕਰੇ ਕੋਈ ਖਾਲਸਾ।
ਆਕੀ ਰਹੇ ਨ ਕੋਏ।
ਪਰ ਹੋਏ ਸਭ ਮਿਲੇਂਗੇ।
ਭਜੇ ਸਰਨ ਜੋ ਹੋਏ।
ਵਾਹਿਗੁਰੂ ਨਾਮ ਜਹਾਜ ਹੈ।
ਚੜੇ ਸੋ ਉਤਰੇ ਪਾਰ।
ਜੋ ਸਰਦਾਈ ਕਰ ਸੇਵਦੇ।
ਪਾਰ ਉਤਾਰਨ ਹਾਰ।
ਸੀਸ ਨਿਵਾਵਤ ਗਰ ਪੜੀ।
ਬਾਬਾ ਬਣ ਕੇ।